ਮੱਦੇਨਜ਼ਰ ਰੱਖਦੇ ਹੋਏ, ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਿਹੜੀ ਆ ਅਸੀਂ ਜਿਹੜਾ ਕਾਸੋ ਆਪਰੇਸ਼ਨ ਕੀਤਾ ਆ। ਇਹਦੇ ਵਿੱਚ ਅਸੀਂ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਜਿਹੜਾ ਦੋਨੋਂ ਕਵਰ ਕੀਤੇ ਆ। ਬਾਕੀ ਜਿਵੇਂ ਕਾਰ ਪਾਰਕਿੰਗ ਹੋ ਗਈ, ਸਕੂਟਰ ਪਾਰਕਿੰਗ ਹੋ ਗਈ, ਉਹਨਾਂ ਦੀ ਵੀ ਸਾਰੀ ਚੈਕਿੰਗ ਚੱਲ ਰਹੀ ਹੈ।
ਤੇਰਾ ਕਬਾੜ ਕਿਤੇ ਨਹੀਂ ਲੈ ਕੇ ਜਾਂਦੇ, ਚੈੱਕ ਹੀ ਕਰਦੇ ਕੀ ਹੈ। ਪੈ ਗਿਆ, ਭੱਜ ਗਿਆ।
ਟਾਈਮ ਘੱਟਿਆ।
इसमें मैं चेक करवा दूँ, चेक करवा दे, चेक करवा।
ਇੱਕ ਰੀ ਜਿਹੜੀ ਉਹ ਹੁੰਦੇ ਨੇ ਉਹ ਐਚ ਐਮ ਵਗੈਰਾ, ਜਿਹੜੇ ਮਸ਼ੀਨਾਂ ਦੇ ਡੌਗ ਡੌਗ ਸਕਾਡ ਵਗੈਰਾ, ਉਹ ਵੀ ਲਿਆ ਕੇ ਨਾ ਇੱਕ ਵਾਰੀ ਨਾਲ ਚੈੱਕ ਕਰਵਾ ਦਾਂਗੇ।
ਉਹ ਅੱਜ ਤਾਂ, ਹਾਂਜੀ ਹਾਂ, ਅੱਜ ਤਾਂ ਜਿਵੇਂ ਉਧਰ ਪਟਿਆਲੇ ਹੋਣਗੇ ਜਾਂ
ਨਹੀਂ, ਉਹ ਟੀਮ ਇੱਕ ਵਾਰੀ ਜ਼ਰੂਰ ਮੰਗਾ।
ਆਪਾਂ ਮਤਲਬ ਅਲੱਗ ਟਾਈਮ ਦੇ ਵਿੱਚ।
ਅਲੱਗ ਟਾਈਮ ਦੇ ਵਿੱਚ।
ਵਿੱਚ ਮਿਲਾ ਜਾਂਦੇ ਨਹੀਂ ਹੈਗੇ ਕੋਈ।
ਨਹੀਂ ਨਹੀਂ, ਉੱਪਰ ਕਿੱਦਾਂ?
ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ।
ਕਿੱਥੇ ਚੱਲਿਆ? ਮੈਂ ਗਵਾਲੀਅਰ। ਗਵਾਲੀਅਰ ਕਿੱਥੇ ਰਹਿਣਾ? ਅਮਰਗੜ੍ਹ। ਅਮਰਗੜ੍ਹ।
ਕੀ ਕੰਮ ਕਰਦਾ?
ਮੈਂ ਤਾਂ ਰੇੜੀ ਲਾਉਂਦਾ। ਰੇੜੀ? ਕਾਹਦੀ ਰੇੜੀ?
ਉਹ ਉੱਧਰ ਕਿ ਦੂਜੇ ਪਾਸੇ ਕਰ ਲਓ।
ਆਜੋ, ਦੋ ਤਿੰਨ ਮੇਰੇ ਨਾਲ ਆਜੋ ਯਾਰ।
ਇੱਥੇ ਇਕੱਠੇ ਜੀ, ਇਕੱਠੇ ਜੀ।
ਰਾਤ ਮੈਂ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਸਰ।
ਓਕੇ ਹੋ ਗਿਆ ਕੰਮ? ਚਮਕੌਰ ਨੂੰ।
ਹਾਂ, ਕੀ ਨਾਮ ਆ ਤੇਰਾ?
ਪ੍ਰਭਜੋਤ ਸਿੰਘ।
ਪ੍ਰਭਜੋਤ, ਕਿੱਥੇ ਰਹਿਣ ਵਾਲਾ?
ਮਾਝੀ।
ਮਾਝੀ ਪਿੰਡ।
ਹਾਂ।
ਆ ਜੀ ਮੈਡਮ, ਮੈਡਮ ਜੀ।
ਇੱਕ ਮਿੰਟ, ਇੱਕ ਮਿੰਟ।
ਕਿਹੜਾ ਇਹਨਾਂ ਦਾ ਓਨਰ?
ਇੱਧਰ ਆਓ।
ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਛੱਬੀ ਜਨਵਰੀ ਆ ਰਹੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸੁਰ- ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਿਹੜੀ ਆ ਅਸੀਂ ਜਿਹੜਾ ਕਾਸੋ ਆਪਰੇਸ਼ਨ ਕੀਤਾ ਆ। ਇਹਦੇ ਵਿੱਚ ਅਸੀਂ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਜਿਹੜਾ ਦੋਨੋਂ ਕਵਰ ਕੀਤੇ ਆ ਜੀ। ਬਾਕੀ ਜਿਵੇਂ ਕਾਰ ਪਾਰਕਿੰਗ ਹੋ ਗਈ, ਸਕੂਟਰ ਪਾਰਕਿੰਗ ਹੋ ਗਈ, ਉਹਨਾਂ ਦੀ ਵੀ ਸਾਰੀ ਚੈਕਿੰਗ ਚੱਲ ਰਹੀ ਹੈ।
ਕੀ ਕੀ ਚੈਕਿੰਗ ਕੀਤਾ ਜੀ?
ਅਸੀਂ ਜਿਵੇਂ ਕੋਈ ਲਵਾਰਿਸ ਚੀਜ਼ ਪਈ ਆ, ਉਹ ਚੈੱਕ ਕੀਤੀ ਆ, ਜਾਂ ਕਿਸੇ ਦਾ ਸਾਨੂੰ ਸ਼ੱਕੀ ਸਮਾਨ ਲੱਗਦਾ ਜਾਂ ਕੋਈ ਵਿਅਕਤੀ ਸ਼ੱਕੀ ਲੱਗਦਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੀਆਂ ਗਈਆਂ ਸੀ।
ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਚੈੱਕ ਕੀਤੇ ਜਾਂਦੇ?
ਅਸੀਂ ਬੱਸ ਸਟੈਂਡ ਨਾਭਾ ਤੇ ਅ, ਦਾ ਕੋਈ ਕਾਰ ਪਾਰਕਿੰਗ ਹੈ ਜਾਂ ਸਕੂਟਰ ਪਾਰਕਿੰਗ ਆ, ਤੇ ਉਹ ਸਾਰੀ ਅੱਜ ਜਿਹੜੀ ਚੈਕਿੰਗ ਹੋਊਗੀ।
ਕਿੰਨੀ ਫੋਰਸ ਤੈਨਾਤ ਕੀਤੀ ਹੈ?
ਅ, ਅਸੀਂ ਦੋ ਥਾਣਿਆਂ ਦੀ ਅੱਜ ਫੋਰਸ ਲੈ ਕੇ ਆਏ ਹਾਂ ਤੇ ਫੋਰਸ ਤਾਂ ਸਾਰੀ ਇਕੱਠੀ ਹੋ ਗਈ ਆ ਤੇ ਵਧੀਆ ਚੈਕਿੰਗ ਵੀ ਕੀਤੀ ਆ, ਤੇ ਛੱਬੀ ਜਨਵਰੀ ਤੱਕ ਅਸੀਂ ਹੋਰ ਵੀ ਜਿਹੜੀ ਆ ਚੈਕਿੰਗ ਇਹ ਟਾਈਮ ਟੂ ਟਾਈਮ ਕਰਦੇ ਰਵਾਂਗੇ।
ਮਾੜੇ ਅਨਸਰਾਂ ਤੇ ਵੀ ਠੱਲ ਪਊਗੀ ਇਸ ਚੈਕਿੰਗ ਦੇ?
ਅ, ਹਾਂਜੀ, ਜ਼ਰੂਰ ਪਊਗੀ ਜੀ, ਮਾੜੇ ਅਨਸਰਾਂ ਤੋਂ ਵੀ ਠੱਲ ਪਊਗੀ। ਇਹਦੇ ਨਾਲ ਨਾਲ ਡਰ ਹੋਊਗਾ ਕਿ ਕਿਉਂਕਿ ਸਾਰੀ ਫੋਰਸ ਜਿਹੜੀ ਆ ਜਗ੍ਹਾ ਜਗ੍ਹਾ ਤੇ ਘੁੰਮ ਰਹੀ ਆ, ਤੇ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਸਾਰੀ ਚੈਕਿੰਗ ਹੋ ਰਹੀ ਹੈ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਤੁਹਾਡੀ?
ਬਸ ਇਹੀ ਆ ਵੀ ਕੁਛ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੇ ਮੇਰੇ ਵੱਲੋਂ ਤਾਂ ਇਹੀ ਮੈਸੇਜ ਹੈ ਵੀ ਕੁਛ ਵੀ ਜੇ ਕੁਛ ਸਾਨੂੰ ਸਾਹਮਣੇ ਆਉਂਦਾ, ਜੇ ਕੋਈ ਸ਼ਿਕਾਇਤ ਆਉਂਦੀ ਹੈ ਕਿਸੇ ਵੱਲੋਂ, ਤੇ ਅਸੀਂ ਉਹਨਾਂ ਤੇ ਪੂਰੀ ਕਾਰਵਾਈ ਕਰਾਂਗੇ।
ਵੈਸ਼ਨੋ ਦੇਵੀ ਕਟਰਾ।
ਜਿਹੜਾ ਪੁਲਿਸ ਵੱਲੋਂ ਅੱਜ ਚੈਕਿੰਗ ਕੀਤੀ, ਕਿਸ ਤਰ੍ਹਾਂ ਦੇਖਦੇ?
ਬਹੁਤ ਵਧੀਆ ਗੱਲ ਹੈ, ਇਹ ਤਾਂ ਆਪਣੀ ਸਿਕਿਉਰਿਟੀ ਵਧੀਆ ਚੀਜ਼ ਹੈ। ਬਹੁਤ ਵਧੀਆ, ਚੰਗਾ ਲੱਗਿਆ ਦੇਖ ਕੇ ਵੀ ਸਾਡੀ ਪੁਲਿਸ ਸਾਨੂੰ ਚੈੱਕ ਕਰ ਰਹੀ ਹੈ, ਵਧੀਆ ਗੱਲ ਹੈ, ਬਹੁਤ ਸੋਹਣਾ ਲੱਗਿਆ ਦੇਖ ਕੇ।
ਮਾੜੇ ਅਨਸਰਾਂ ਤੇ ਮਾੜੇ ਅਨਸਰਾਂ ਤੇ ਵੀ ਠੱਲ ਪਊ?
ਬਿਲਕੁਲ ਜੀ, ਪੈਣੀ ਹੈ, ਤੇ ਜਿਹੜਾ ਚੈਕਿੰਗ ਚੱਲੂਗੀ ਤਾਂ ਬਿਲਕੁਲ ਜ਼ਰੂਰੀ ਹੈ, ਤਾਂ ਪੈਣੀ ਪੈਣੀ ਹੈ ਸਰ, ਇਹ ਤਾਂ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਹੋਣੀ ਚਾਹੀਦੀ ਹੈ, ਬਹੁਤ ਜ਼ਿਆਦਾ ਚੰਗੀ ਗੱਲ ਹੈ ਇਹ।